ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਗੁਰੂ ਜੀ ਦੇ ਗੁਰਪੁਰਬ ਤੇ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਤਰੱਕੀਆਂ ਬਖਸ਼ਣ ਵਾਹਿਗੁਰੂ ਜੀ। ਸਭ ਤੋਂ ਵੱਡੀ ਗੱਲ, ਵਾਹਿਗੁਰੂ ਜੀ ਤੰਦਰੁਸਤੀਆਂ ਬਖਸ਼ੇ। ਜਿਵੇਂ ਕਿ ਤੁਹਾਨੂੰ ਸੰਗਤ ਜੀ ਪਤਾ ਹੀ ਹੈ, ਸਾਡੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੈ ਜੀ। ਇੱਕ ਸਿੱਖ ਨੂੰ ਇਸ ਤੋਂ ਉੱਤੇ ਕੋਈ ਖੁਸ਼ੀ ਨਹੀਂ, ਕਿਉਂਕਿ ਸਾਡੇ ਪਿਤਾ ਦਾ ਪ੍ਰਕਾਸ਼ ਦਿਹਾੜਾ ਹੈ ਜੀ। ਬੱਚੇ ਤੋਂ ਲੈ ਕੇ ਵੱਡੇ ਤੱਕ ਸਭਨਾਂ ਦੇ ਮਨ ਵਿੱਚ ਖੁਸ਼ੀ ਦੀ ਲਹਿਰ ਹੈ ਜੀ। ਸਾਡੇ ਨੇੜੇ ਇੱਥੇ ਗੁਰੂ ਸਾਹਿਬ ਜੀ ਦਾ ਬਹੁਤ ਬੜਾ ਮੇਲਾ ਲੱਗਦਾ ਹੈ। ਇੱਥੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਪੰਜ ਸਾਰੇ ਪੰਜਾਬ ਵਿੱਚੋਂ। ਇਹ ਹਰਿਆਣੇ ਵਿੱਚ ਪੈਂਦਾ ਹੈ ਜੀ, ਸ੍ਰੀ ਕਪਾਲ ਮੋਚਨ। ਸਾਡੇ ਬੜੀਆਂ ਰੌਣਕਾਂ ਲੱਗਦੀਆਂ ਹਨ, ਕਿਉਂਕਿ ਗੁਰੂ ਜੀ ਸਭ ਦੇ ਪਿਆਰੇ ਹਨ। ਇਸ ਕਰਕੇ ਇਸ ਵੱਡੇ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰੀਏ ਤਾਂ ਇਸ ਤੋਂ ਵੱਡੀ ਗੱਲ ਕੋਈ ਹੋ ਹੀ ਨਹੀਂ ਸਕਦੀ। ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਆਰ ਵਿੱਚ ਭਿੱਜ ਕੇ ਆਪਾਂ ਭਜਨ ਬੰਦਗੀ ਕਰੀਏ, ਸਾਡੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਬਹੁਤ ਨਿਹਾਲ ਹੋ ਜਾਂਦੇ ਹਨ ਅਤੇ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਅੰਮ੍ਰਿਤ ਵੇਲੇ ਤਾਂ ਆਪਾਂ ਉੱਠਦੇ ਹੀ ਹਾਂ, ਪਰ ਇਹਨਾਂ ਦਿਨਾਂ ਵਿੱਚ ਖਾਸ ਕਰਕੇ ਆਪਾਂ ਨੂੰ ਦੋ ਵਜੇ ਉੱਠਣਾ ਚਾਹੀਦਾ ਹੈ। ਆਪਾਂ ਨੂੰ ਇਹ ਟਾਈਮ ਸਾਂਭਣਾ ਚਾਹੀਦਾ ਹੈ, ਕਿਉਂਕਿ ਅੰਮ੍ਰਿਤ ਵੇਲਾ ਸਭ ਤੋਂ ਪਵਿੱਤਰ ਮੰਨਿਆ ਗਿਆ ਹੈ ਨਾਮ ਦੀ ਦਾਤ ਲਈ। ਇਹਨਾਂ ਦਿਨਾਂ ਵਿੱਚ ਆਪਾਂ ਜਿੰਨਾ ਨਾਮ ਜਪਾਂਗੇ, ਉਨਾ ਹੀ ਜ਼ਿਆਦਾ ਫਲ ਮਿਲੇਗਾ। ਕੁਛ ਲੋਕ ਕਹਿੰਦੇ ਨੇ ਕਿ ਉਹ ਤਾਂ ਅਸੀਂ ਰੋਜ਼ ਹੀ ਕਰਦੇ ਨੇ। ਜੇ ਤੁਸੀਂ ਪਹਿਲਾਂ ਇੱਕ ਘੰਟਾ ਕਰਦੇ ਹੋ ਤਾਂ ਹੁਣ ਸਾਨੂੰ ਦੋ ਘੰਟੇ ਕਰਨਾ ਚਾਹੀਦਾ ਹੈ, ਕਿਉਂਕਿ ਇਹ ਤਾਂ ਸਾਡੇ ਭਜਨ ਬੰਦਗੀ ਜੋ ਆਪਾਂ ਕਰਾਂਗੇ, ਇਹ ਜਮ੍ਹਾਂ ਹੋ ਜਾਣੀ ਹੈ। ਇਹੀ ਚੀਜ਼ ਨਾਲ ਜਾਣੀ ਹੈ ਸੰਗਤ ਜੀ, ਹੋਰ ਸਭ ਕੁਛ ਇੱਥੇ ਹੀ ਰਹਿ ਜਾਣਾ ਹੈ। ਜਿਨ੍ਹਾਂ ਬੰਦਿਆਂ ਦੀ, ਜਨਾਨੀਆਂ ਦੀ, ਭੈਣਾਂ ਦੀ ਰਾਤੀ ਦੋ ਵਜੇ ਅੱਖ ਖੁੱਲ੍ਹ ਜਾਂਦੀ ਹੈ, ਉਹ ਬੜੇ ਕਰਮਾਂ ਵਾਲੜੇ ਹੁੰਦੇ ਨੇ, ਕਿਉਂਕਿ ਵਾਹਿਗੁਰੂ ਜੀ ਆਪ ਬਾਂਹ ਫੜ ਕੇ ਉਹਨਾਂ ਨੂੰ ਜਗਾਉਂਦੇ ਨੇ ਕਿ ਭਾਈ ਨਾਮ ਜਪ ਲੈ, ਇਹੀ ਨਾਲ ਜਾਣਾ ਹੈ। ਵਾਹਿਗੁਰੂ ਤਾਂ ਸਦਾ ਹੀ ਸਾਡੇ ਨਾਲ ਰਹਿੰਦੇ ਹਨ ਜੀ, ਪਰ ਆਪਾਂ ਜੇ ਭਜਨ ਬੰਦਗੀ ਕਰਾਂਗੇ ਤਾਂ ਗੁਰੂ ਸਾਹਿਬ ਜੀ ਦੇ ਹੋਰ ਨੇੜੇ ਹੁੰਦੇ ਜਾਵਾਂਗੇ। ਜੇਕਰ ਆਪਾਂ ਭਜਨ ਬੰਦਗੀ ਦਿਲ ਨਾਲ ਭਿੱਜ ਕੇ ਕਰਾਂਗੇ ਤਾਂ ਵਾਹਿਗੁਰੂ ਜੀ ਸਾਡੇ ਮਾੜੇ ਕਰਮਾਂ ਵਾਲੇ ਵਰਕੇ ਵੀ ਫਾੜ ਦਿੰਦੇ ਨੇ, ਕਿਉਂਕਿ ਭਜਨ ਬੰਦਗੀ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ ਜੀ। ਸੰਗਤ ਜੀ, ਇੱਕ ਦੋ ਦਿਨ ਹੀ ਬਚੇ ਹਨ, ਹੁਣ ਵੀ ਤੁਸੀਂ ਮੌਕਾ ਸਾਂਭ ਲਓ, ਵਾਹਿਗੁਰੂ ਜੀ ਦੇ ਲੜ ਲੱਗ ਜਾਓ, ਜੋ ਮੰਗੋਗੇ ਉਹੀ ਮਿਲੇਗਾ। ਵਾਹਿਗੁਰੂ ਜੀ। ਕਈ ਵਾਰ ਆਪਾਂ ਡੋਲ ਜਾਂਦੇ ਹਾਂ ਤਾਂ ਇੱਧਰ ਉੱਧਰ ਫਿਰਦੇ ਹਾਂ, ਇਹ ਆਪਾਂ ਨੇ ਨਹੀਂ ਕਰਨਾ, ਸਾਨੂੰ ਇਹ ਨਹੀਂ ਦੱਸਿਆ ਗਿਆ, ਕਿਉਂਕਿ ਵਾਹਿਗੁਰੂ ਜੀ 'ਤੇ ਭਰੋਸਾ ਰੱਖਾਂਗੇ ਤਾਂ ਸਭ ਕੁਝ ਮਿਲੇਗਾ, ਕਿਉਂਕਿ ਆਪਾਂ ਨੇ ਟੁੱਟਣਾ ਨਹੀਂ, ਜੁੜਨਾ ਹੈ ਵਾਹਿਗੁਰੂ ਜੀ ਦੇ ਨਾਲ। ਸਾਨੂੰ ਗੁਰੂ ਚਰਨਾਂ ਤੋਂ ਦੂਰ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡਾ ਜਿੰਨਾ ਵੀ ਗੁਰੂ ਚਰਨਾਂ ਨਾਲ ਵਿਸ਼ਵਾਸ ਭਰੋਸਾ ਹੋਵੇਗਾ, ਉਨਾ ਹੀ ਸਾਨੂੰ ਜ਼ਿਆਦਾ ਫਲ ਮਿਲੇਗਾ, ਉਨੀ ਹੀ ਸਾਡੀ ਛੇਤੀ ਸੁਣੀ ਜਾਵੇਗੀ, ਸਾਡੀ ਅਰਜ਼ੀ ਤੇ ਅਰਦਾਸ ਲੱਗੇਗੀ, ਉਨੀ ਹੀ ਛੇਤੀ ਵਾਹਿਗੁਰੂ ਜੀ ਸਾਡੀ ਅਰਦਾਸ ਪੂਰੀ ਕਰਨਗੇ। ਆਪਾਂ ਕਿਸੇ ਮਹਾਂਪੁਰਸ਼ ਕੋਲ ਜਾਂਦੇ ਹਨ ਤੇ ਉਹ ਵੀ ਸਾਨੂੰ ਇਹੀ ਕਹਿੰਦੇ ਹਨ ਕਿ ਭਾਈ ਤੂੰ ਅੰਮ੍ਰਿਤ ਵੇਲਾ ਸੰਭਾਲ, ਤੈਨੂੰ ਸਭ ਕੁਝ ਮਿਲ ਜਾਵੇਗਾ, ਤੈਨੂੰ ਇੱਧਰ ਉੱਧਰ ਭਟਕਣ ਦੀ ਲੋੜ ਨਹੀਂ। ਮਹਾਂਪੁਰਸ਼ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਦੀ ਕੀਤੀ ਹੋਈ ਬੰਦਗੀ ਤੇ ਅਰਦਾਸ ਬਹੁਤ ਹੀ ਛੇਤੀ ਪ੍ਰਵਾਨ ਹੁੰਦੀ ਹੈ। ਤੁਸੀਂ ਇੱਕ ਵਾਰ ਕਰਕੇ ਦੇਖੋ, ਸਭ ਕੁਝ ਮਿਲੇਗਾ। ਰਾਤੀ ਤੁਸੀਂ ਅਰਦਾਸ ਕਰਕੇ ਪਿਆ ਕਰੋ ਕਿ ਵਾਹਿਗੁਰੂ ਜੀ, ਸਾਨੂੰ ਅੰਮ੍ਰਿਤ ਵੇਲਾ ਸਾਂਭਣ ਦੀ ਦਾਤ ਬਖਸ਼ਿਓ ਜੀ। ਦੇਖੋ, ਤੁਸੀਂ ਵੇਖੋਗੇ ਵਾਹਿਗੁਰੂ ਜੀ ਆਪ ਹੀ ਉਠਾ ਦੇਣਗੇ। ਵਾਹਿਗੁਰੂ ਜੀ ਤਾਂ ਬਹੁਤ ਹੀ ਛੇਤੀ ਸੁਣਦੇ ਨੇ, ਸਾਨੂੰ ਸੁਣਾਉਣਾ ਹੀ ਨਹੀਂ ਆਉਂਦਾ, ਸਾਨੂੰ ਅਰਦਾਸ ਕਰਨੀ ਹੀ ਨਹੀਂ ਆਉਂਦੀ, ਆਪਾਂ ਛੇਤੀ ਡਗਮਗਾ ਜਾਂਦੇ ਹਾਂ। ਭਰੋਸਾ ਬਹੁਤ ਹੀ ਜ਼ਰੂਰੀ ਹੈ। ਇਹਨਾਂ ਦਿਨਾਂ ਵਿੱਚ ਸਾਨੂੰ ਵਾਹਿਗੁਰੂ ਕੋਲੋਂ ਇੱਕ ਦਾਤ ਮੰਗਣੀ ਚਾਹੀਦੀ ਹੈ ਕਿ ਹੇ ਸੱਚੇ ਪਾਤਸ਼ਾਹ, ਮੈਨੂੰ ਅੰਮ੍ਰਿਤ ਵੇਲਾ ਸਾਂਭਣ ਦੀ ਦਾਤ ਦਿਓ। ਬਾਕੀ ਸਾਰੀਆਂ ਗੱਲਾਂ, ਸਾਰੀਆਂ ਚੀਜ਼ਾਂ, ਵਸਤੂਆਂ ਸਾਨੂੰ ਆਪੇ ਹੀ ਮਿਲ ਜਾਣੀਆਂ ਹੈ। ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਵਾਹਿਗੁਰੂ ਜੀ ਬਖਸ਼ ਦਿੰਦੇ ਹਨ, ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ ਪੈਂਦੀ, ਆਪਣੇ ਆਪ ਹੀ ਸਾਰੀ ਬਖਸ਼ਿਸ਼ਾਂ ਹੋ ਜਾਂਦੀਆਂ ਹਨ। ਇੱਕ ਵਾਰ ਭਰੋਸੇ ਨਾਲ ਮੰਗ ਕੇ ਵੇਖੋ, ਸਭ ਕੁਝ ਮਿਲ ਜਾਂਦਾ ਹੈ। ਵਾਹਿਗੁਰੂ ਜੀ ਤਾਂ ਪਤਾ ਹੀ ਨਹੀਂ ਲੱਗਣ ਦਿੰਦੇ ਮੰਗਣ ਵਾਲਿਆਂ ਤੋਂ ਵੰਡਣ ਵਾਲੇ ਕਦ ਬਣਾ ਦਿੰਦੇ ਹਨ। ਅਪਾਰ ਕਿਰਪਾ ਹੈ ਮੇਰੇ ਸਤਿਗੁਰ ਦੀ। ਮੰਗਣ ਦੀ ਲੋੜ ਹੀ ਨਹੀਂ ਪੈਂਦੀ। ਬਸ ਅੰਮ੍ਰਿਤ ਵੇਲਾ ਸਾਂਭ ਲਓ, ਇਸ ਤੋਂ ਵੱਡੀ ਕੀਮਤੀ ਕੋਈ ਚੀਜ਼ ਨਹੀਂ ਹੈ। ਵਾਹਿਗੁਰੂ ਜੀ ਤਾਂ ਦੇਰ ਨਹੀਂ ਲਾਉਂਦੇ, ਆਪਣੇ ਖਜ਼ਾਨਿਆਂ ਬਰਕਤਾਂ ਦੀਆਂ ਚਾਬੀਆਂ ਕਦ ਤੁਹਾਡੇ ਹੱਥ ਵਿੱਚ ਫੜਾ ਦਿੰਦੇ ਹਨ। ਬਸ ਲੋੜ ਹੈ ਅੰਮ੍ਰਿਤ ਵੇਲਾ ਸਾਂਭਣ ਦੀ। ਚਾਰ ਨਵੰਬਰ ਦੀ ਰਾਤ ਨੂੰ ਆਪਾਂ ਨੇ ਇਹ ਪ੍ਰਣ ਕਰਨਾ ਹੈ ਕਿ ਦੋ ਵਜੇ ਤੋਂ ਲੈ ਕੇ ਚਾਰ ਪੰਜ ਵਜੇ ਤੱਕ ਆਪਾਂ ਨੇ ਪ੍ਰਭ ਦਾ ਨਾਮ ਧਿਆਉਣਾ ਹੈ। ਚਾਰ ਨਵੰਬਰ ਨੂੰ ਰਾਤ ਦੋ ਵਜੇ ਆਪਾਂ ਨੇ ਇਹ ਟਾਈਮ ਸਾਂਭਣਾ ਹੈ ਵਾਹਿਗੁਰੂ ਜੀ।